ਜਿਨ੍ਹਾਂ ਦੀ ਅਪਾਰ ਅਪਾਰ ਕਿਰਪਾ ਸਦਕਾ ਹਰ ਰੋਜ਼ ਗੁਰੂ ਘਰ ਦੇ ਵਿੱਚ ਬੈਠ ਕੇ ਸਾਨੂੰ ਬਾਣੀ ਪੜ੍ਹਨ ਦਾ, ਬਾਣੀ ਸੁਣਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਔਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਜੋ ਆਪਣੇ ਜੀਵਨ ਕਾਲ ਦੇ ਵਿੱਚ ਉਹਨਾਂ ਦੇ ਨਾਲ ਹੋਈਆਂ ਘਟਨਾਵਾਂ ਬਹੁਤ ਕੁਝ ਬਿਆਨ ਕਰਦੀ ਹੈ। ਜਿਸ ਵੇਲੇ ਮੀਰਾ ਬਾਈ ਨੇ ਬਨਾਰਸ ਦੀ ਧਰਤੀ ਤੇ ਉਸ ਪਰਮਾਤਮਾ ਨੂੰ ਮਿਲਣ ਵਾਸਤੇ ਅਲੱਗ ਅਲੱਗ ਮੰਦਰਾਂ ਦੇ ਵਿੱਚ ਜਾਂਦੀ ਹੈ, ਪਰ ਪਰਮਾਤਮਾ ਦੇ ਦਰਸ਼ਨ ਨਹੀਂ ਹੁੰਦੇ। ਔਰ ਜਿਹੜੀਆਂ ਦਾਸੀਆਂ ਸੀ, ਉਹਨਾਂ ਨੇ ਦੱਸਿਆ ਕਿ ਕਾਂਸ਼ੀ ਸ਼ਹਿਰ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਹਨ, ਜਿਹੜੇ ਸਭ ਦਾ ਭਲਾ ਕਰਦੇ ਹਨ ਔਰ ਪਾਰ ਉਤਾਰਾ ਕਰਦੇ ਹਨ। ਮੀਰਾ ਸਤਿਗੁਰੂ ਰਵਿਦਾਸ ਮਹਾਰਾਜ ਦੇ ਪਾਸ ਆਉਂਦੀ ਹੈ ਔਰ ਸਤਸੰਗ ਸਰਵਣ ਕਰਦੀ ਹੈ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਸੋਂ ਨਾਮ ਸ਼ਬਦ ਦੀ ਪ੍ਰਾਪਤੀ ਕਰਨ ਤੋਂ ਬਾਅਦ ਜਿਸ ਵੇਲੇ ਮੀਰਾ ਆਪਣੇ ਮਹਿਲਾਂ ਦੇ ਵਿੱਚ ਜਾਂਦੀ ਹੈ, ਤਾਂ ਉਸ ਵੇਲੇ ਜਦੋਂ ਉਹਨਾਂ ਦੇ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਇੱਕ ਚਮਾਰ ਨੂੰ ਮੀਰਾ ਗੁਰੂ ਬਣਾ ਕੇ ਆ ਗਈ ਹੈ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਪਰਿਵਾਰ ਨੇ, ਆਪਾਂ ਦੇਖਦੇ ਹਾਂ, ਸੁਣਦੇ ਹਾਂ, ਪੜ੍ਹਿਆ ਹੈ, ਸਤਸੰਗ ਦੇ ਵਿੱਚ ਸੁਣਿਆ ਕਈ ਵਾਰ ਕਿ ਮੀਰਾ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ। ਕਦੇ ਜ਼ਹਿਰ ਦਾ ਪਿਆਲਾ ਦਿੱਤਾ ਗਿਆ, ਕਦੇ ਕਮਰੇ ਦੇ ਵਿੱਚ ਸੱਪ ਛੱਡੇ ਗਏ, ਪਰ ਹਰ ਵਾਰ ਗੁਰੂ ਦੀ ਕਿਰਪਾ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਹਰ ਵਾਰ ਮੀਰਾ ਦੀ ਜਿੱਤ ਹੁੰਦੀ ਹੈ। ਜਿਸ ਵੇਲੇ ਪਰਿਵਾਰ ਦਾ ਕੋਈ ਵੀ ਜ਼ੋਰ ਨਾ ਚੱਲਿਆ, ਤਾਂ ਪਰਿਵਾਰ ਨੇ ਆਖਿਆ ਕਿ ਜਾ ਮੀਰਾ, ਤੂੰ ਆਪਣੇ ਗੁਰੂ ਨੂੰ ਲੈ ਕੇ ਆ, ਕਿ ਉਹਨੂੰ ਮਹਿਲ ਬਣਾ ਕੇ ਦੇ ਦਈਏ, ਉਹਨੂੰ ਆਪਾਂ ਇੱਥੇ ਰਾਜ ਗੁਰੂ ਦੀ ਗੱਦੀ ਦੇ ਦਈਏ ਵੀ ਰਾਜ ਗੁਰੂ ਬਣ ਕੇ ਸਾਡੇ ਕੋਲ ਰਹਿ। ਔਰ ਗੁਰੂ ਪਿਆਰੀ ਸਾਧ ਸੰਗਤ, ਜਿਸ ਵੇਲੇ ਮੀਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਸ ਜਾਂਦੀ ਹੈ ਤਾਂ ਦੱਸਦੀ ਹੈ ਕਿ ਮੇਰਾ ਪਰਿਵਾਰ ਮਿਹਣੇ ਮਾਰਦਾ ਹੈ ਕਿ ਤੇਰਾ ਗੁਰੂ ਗਰੀਬ ਹੈ, ਇੱਕ ਚਮਾਰ ਹੈ। ਉਸ ਵੇਲੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸ਼ਬਦ ਵਿੱਚ ਲਿਖਦੇ ਹਨ ਕਿ ਦਰਦ ਦੇਖ ਸਭ ਕੋ ਹਸੇ, ਐਸੀ ਦਸ਼ਾ ਹਮਾਰੀ, ਅਸ਼ਟ ਦਸ਼ਾ ਸਿੱਧ ਕਰ ਤਲੇ, ਸਭ ਕਿਰਪਾ ਤੁਮਾਰੀ। ਕਿ ਹੇ ਪਰਮਾਤਮਾ ਜੀ, ਜਿਸ ਸਮਾਜ ਵਿੱਚ ਮੈਂ ਪੈਦਾ ਹੋਇਆ ਹਾਂ, ਮੀਰਾ ਨੂੰ ਸਮਝਾਉਂਦੇ ਹਨ ਕਿ ਜਿਸ ਸਮਾਜ ਵਿੱਚ ਮੈਂ ਪੈਦਾ ਹੋਇਆ, ਉਸ ਨੂੰ ਮਾਨਵੀ ਅਧਿਕਾਰਾਂ ਤੋਂ ਵੰਚਿਤ ਰੱਖਿਆ ਗਿਆ ਹੈ ਕਿ ਪੜ੍ਹਨ ਦਾ ਅਧਿਕਾਰ ਨਹੀਂ, ਆਪਣਾ ਘਰ-ਬਾਰ ਬਣਾਉਣ ਦਾ ਅਧਿਕਾਰ ਨਹੀਂ, ਚੰਗੇ ਕੱਪੜੇ ਪਹਿਨਣ ਦਾ ਅਧਿਕਾਰ ਨਹੀਂ, ਨੌਕਰੀ ਦੀ ਤਾਂ ਗੱਲ ਹੀ ਦੂਰ ਹੈ ਜਾਂ ਬਰਾਬਰਤਾ ਦੀ ਗੱਲ ਹੀ ਦੂਰ ਹੈ। ਸਾਡੀ ਐਸੀ ਗਰੀਬੀ ਦਰਦਨਾਕ ਦਸ਼ਾ ਨੂੰ ਦੇਖ ਕੇ ਹਰ ਕੋਈ ਹੱਸਦਾ ਹੈ ਕਿ ਦਰਦ ਦੇਖ ਸਭ ਕੋ ਹੱਸੇ, ਐਸੀ ਦਸ਼ਾ ਹਮਾਰੀ। ਕਿ ਜਿਹੜੀ ਗਰੀਬੀ ਹੈ, ਜਿਹੜੀ ਦਰਦਨਾਕ ਦਸ਼ਾ ਹੈ, ਉਸ ਦਾ ਜ਼ਿੰਮੇਵਾਰ ਕੌਣ ਹੈ? ਕਿ ਜਿਹੜੀ ਦਸ਼ਾ ਹੈ, ਕਿਉਂਕਿ ਜੇ ਕੋਈ ਨੌਕਰੀ ਕਰੇਗਾ ਤਾਂ ਹੀ ਉਸਦੇ ਪਰਿਵਾਰ ਦੀ ਖੁਸ਼ਹਾਲੀ ਹੋਵੇਗੀ। ਜੇ ਕੋਈ ਆਪਣਾ ਕਾਰੋਬਾਰ ਕਰੇਗਾ ਤਾਂ ਹੀ ਉਸਦੇ ਜੀਵਨ ਦੇ ਵਿੱਚ ਜਿਹੜੀ ਖੁਸ਼ਹਾਲੀ ਆਵੇਗੀ, ਗਰੀਬੀ ਤਾਂ ਹੀ ਕੱਟੀ ਜਾਵੇਗੀ। ਜਦੋਂ ਆਪਣਾ ਕਾਰੋਬਾਰ ਕਰੇਗਾ, ਆਪਣਾ ਘਰ ਜਿਹੜਾ ਘਰ ਆ, ਆਪਣਾ ਘਰ ਬਣਾਵੇਗਾ, ਬੱਚਿਆਂ ਨੂੰ ਪੜ੍ਹਾਵੇਗਾ ਤਾਂ ਉਹਦੀ ਗਰੀਬੀ ਦੂਰ ਹੋਵੇਗੀ। ਪਰ ਇਹਨਾਂ ਚੀਜ਼ਾਂ ਤੋਂ ਮੇਰੇ ਸਮਾਜ ਨੂੰ ਵੰਚਿਤ ਰੱਖਿਆ ਗਿਆ ਹੈ। ਪਰ ਪਰਮਾਤਮਾ ਜੀ ਆਪ ਦਾ ਨਾਮ ਜਪਣ ਕਰਕੇ, ਕਿਉਂਕਿ ਜਿਸ ਵੇਲੇ ਮੀਰਾ ਨੇ ਆਖਿਆ ਕਿ ਮੈਂ ਆਪ ਜੀ ਨੂੰ ਧਨ ਦੌਲਤ ਦਿੰਦੀ ਹਾਂ ਕਿ ਆਪ ਮਹਿਲ ਬਣਾ ਕੇ ਰੱਖ ਲਓ, ਕਿ ਆਪਣੇ ਵਾਸਤੇ ਬਹੁਤ ਸੋਹਣਾ ਮੰਦਰ ਬਣਾਓ, ਆਪਣੇ ਵਾਸਤੇ ਗੁਰੂ ਘਰ ਬਣਾਓ, ਜਿੱਥੇ ਬੈਠ ਕੇ ਸਤਸੰਗ ਕਰੋ, ਜਿੱਥੇ ਆਣ ਕੇ ਸੰਗਤਾਂ ਸਤਸੰਗ ਸੁਣਨਗੀਆਂ। ਤੇ ਉਸ ਵੇਲੇ